ਹੋਰ ਭੜਕਣਾ, ਹੋਰ ਕੀ ਕਰਾਂ? ਆਉਣ ਸਾਰੀ ਉਹਦੇ ਕਲੇਸ਼ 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 ਆ। ਕਦੇ ਉਹਨੂੰ ਫੜ ਲੈਂਦੀ, ਕਦੇ ਉਹਨੂੰ ਫੜ ਲੈਂਦੀ ਆ। ਕੀ ਗੱਲ ਆ?
ਕਲੇਸ਼ ਕੀ, ਦੁੱਖ ਸੁੱਖ ਕਰਦੀ ਪਈ ਆ, ਹੋਰ ਬਾਹਰ ਜਾ ਕੇ ਕਰਾਂ ਹੁਣ?
ਚੱਲ ਬਾਈ ਦੀ ਗੱਲ ਤਾਂ ਮੈਂ ਮੰਨੀ ਕਿ ਕੱਲ ਆਇਆ ਉਹ ਨਾ ਤੇਰੀ ਭਾਬੀ ਗਵੰਡਣਾ ਬੁਲਾ ਬੁਲਾ ਉਹਨਾਂ ਕੋਲੇ ਚੁਗਲੀਆਂ।
ਨਾਲੇ ਤੂੰ ਤਾਂ ਗੱਲ ਇੱਕ ਮਿੰਟ ਚ ਕਹਿਤੀ, ਮੈਨੂੰ ਜਵਾਕਾਂ ਚੋਂ ਪਾ ਲਿਆ ਯਾਰ, ਕਮਾਲ ਦੀ ਗੱਲ ਹੈ, ਤੂੰ ਬਹਿ ਜਾ ਅੰਦਰ, ਅਸੀਂ ਕੋਈ ਹਿਸਾਬ ਕਿਤਾਬ ਕਰ ਲਈਏ।
रूट पे जाया ही?
ਜਾਇਆ ਹੀ।
किसके चुगले लगा आई अज तो फिर?
ਵੇ ਚੁਗਲੀਆਂ ਕਿਹਦੀਆਂ ਲਾਉਣੀਆਂ ਸਰਪੰਚ?
ਕੀ ਗੱਲ, ਕਿਵੇਂ ਚੜੀ ਜੀ ਬੈਠੀਆਂ?
ਚਿੜਨ ਦਾ ਹੋਰ ਕੀ ਕਰਾਂ?
ਕੀ ਹੋ ਗਿਆ?
ਜਿਵੇਂ ਤੈਨੂੰ ਤਾਂ ਕੁਝ ਪਤਾ ਹੀ ਨਹੀਂ ਹੈਗਾ।
ਕੀ ਨਹੀਂ ਪਤਾ ਮੈਨੂੰ?
ਇਹ ਉਹ ਤੇਰੇ ਵਾਲਾ ਭਾਈ ਪਤਾ ਹੈਗਾ ਕੀ ਕੁਛ ਕਰਦਾ ਫਿਰਦਾ?
ਕੀ ਕਰਨਾ ਉਹਨੇ? ਕੰਮ ਤਾਂ ਕਰਦਾ ਵਧੀਆ ਉਹ।
ਮੈਂ ਕੰਮ ਦੀ ਗੱਲ ਨਹੀਂ ਕਰ ਰਹੀ, ਮੈਂ ਨਜਾਇਜ਼ ਖਰਚੇ ਦੀ ਗੱਲ ਕਰ ਰਹੀ ਆ।
ਹਾਂ, ਨਜਾਇਜ਼ ਖਰਚਾ ਕਰਨੀ ਆ ਉਹਨੇ, ਫਿਰ ਕੀ ਹੋ ਗਿਆ?
ਅੱਛਾ, ਐ ਖਰਚਾ ਕਰਨ ਲੱਗਿਆ ਸਰ ਗਿਆ ਫਿਰ।
ਤੂੰ ਤਾਂ ਯਾਰ ਉਹੀ ਪਈ ਜਾਂਦੀ ਉਹਨੂੰ ਕੁੱਤਿਆਂ ਵਾਂਗੂ। ਫਿਰ ਕੀ ਹੋ ਗਿਆ, ਖਰਚਾ ਕਰ ਲੈ, ਕਿੱਡੀ ਗੱਲ ਹੋ ਗਈ?
ਆਹੋ, ਸਾਰੇ ਟੱਬਰ ਨੂੰ ਮੈਂ ਹੀ ਚੁੱਭਦੀ ਆ, ਕੁਛ ਦੇ ਕੇ ਮਾਰ ਦੋ ਮੈਨੂੰ।
ਉਹ ਵਿਚਾਰਾ ਹੁਣ ਤਾਂ ਵਿਆਹ ਹੈ, ਨਵੀਂ ਵਿਆਹੀ ਜੋੜੀ ਹੈ ਉਹਨਾਂ ਦੀ, ਤੂੰ ਕਿਉਂ ਉਹ ਕਰਦਿਆਂ?
ਜੋੜੀ ਵਿਆਹੀ ਨੂੰ ਇਹੀ ਨਹੀਂ ਨਵੇਂ ਜੋੜੇ ਵਿਆਹੇ ਸੀਗੇ, ਅਸੀਂ ਤਾਂ ਇੰਨਾ ਖਰਚਾ ਕੀਤਾ ਨਹੀਂ, ਮੈਂ ਤਾਂ ਅੱਜ ਤੱਕ ਸਰਫਾ ਕਰਦੀ ਆ ਰਹੀ ਆ।
ਓਏ ਉਹ ਕੀ ਨਾ ਨਹੀਂ, ਉਹ ਕੀ ਕਹੂਗੀ ਮੈਨੂੰ ਆਉਣ ਸਾਰੀ ਇਹ ਪੈਣ ਲੱਗ ਗਈ, ਫਿਰ ਕੀ ਕਰੇਗੀ? ਸਾਰੇ 2 ਮਹੀਨੇ ਹੋਏ ਨੇ ਵਿਆਹ ਨੂੰ।
ਅੱਛਾ, ਉਹ ਆਪਦੇ ਬੰਦੇ ਨਾਲ ਸਾਰੀ ਗੱਲ ਕਰੇ ਤੇ ਮੈਂ ਕੋਈ ਵੀ ਨਾ ਕਰਾਂ ਦੁੱਖ ਸੁੱਖ।
ਉਹ ਯਾਰ ਤੇਰੇ ਤਾਂ ਇਹੀ ਰੋਂਡੀ ਰੋਣੇ ਹੁੰਦੇ ਨੇ ਸਾਰਾ ਦਿਨ। ਕੀ ਗੱਲ ਆ, ਕਿਉਂ ਐਂ ਕਰੀ ਜਾਂਦੀਆਂ ਰੋਜ਼ ਇਹ? ਕਦੇ ਫੋਨ ਕਰਕੇ ਕਹਿ ਦਿੰਦੀਆਂ ਮੈਨੂੰ ਕੰਮ ਕਰਨ ਦਿੱਤਾ ਹੈ ਚੱਜ ਨਾਲ।
ਸਮਝਣ ਦੀ ਬਜਾਏ ਮੇਰੇ ਤੇ ਭੜਕ ਗਏ।
ਹੋਰ ਭੜਕਣਾ, ਹੋਰ ਕੀ ਕਰਾਂ? ਆਉਣ ਸਾਰੀ ਉਹਦੇ ਕਲੇਸ਼ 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 ਆ। ਕਦੇ ਉਹਨੂੰ ਫੜ ਲੈਂਦੀ, ਕਦੇ ਉਹਨੂੰ ਫੜ ਲੈਂਦੀ ਆ। ਕੀ ਗੱਲ ਆ?
ਕਲੇਸ਼ ਕੀ, ਦੁੱਖ ਸੁੱਖ ਕਰਦੀ ਪਈ ਆ, ਹੋਰ ਬਾਹਰ ਜਾ ਕੇ ਕਰਾਂ ਹੁਣ?
ਫਿਰ ਦੁੱਖ ਸੁੱਖ ਉੱਥੇ ਕਰ ਲਿਆ ਕਰ ਬਈ ਆਪਦਾ, ਮੇਰੇ ਨਾਲ ਨਾ ਕਰਿਆ ਕਰ।
ਚੰਗਾ ਠੀਕ ਆ, ਚੱਲ ਜੂਗੀ ਪੇਕੇ, ਇੱਥੇ ਚੁੱਭਦੀ ਆ ਨਾ ਸਾਰਿਆਂ ਨੂੰ ਮੈਂ।
ਵਗ ਜਾ ਵਗ ਜਾ, ਪੇਚੇ ਉਹਦੀ ਬਹਾਨਾ ਲਾ ਕੇ ਖੜ ਜਾਂਦੀ ਆ, ਪੇਕੇ ਵਗ ਜੂ ਵਗ ਜੂ। ਇਹ ਅੱਗ ਲੱਗ ਰਹੀ ਨੂੰ ਚਿੜੀਆਂ ਦੇ ਸਾਰਾ ਦਿਨ।
ਸਵਾਦ ਆ ਗਿਆ, ਸਵਾਦ ਹੋ ਗਿਆ ਸਵਾਦ। ਹੋਰ ਬਾਈ ਠੀਕ ਹੈ?
ਹਾਂ ਵਧੀਆ ਕਾਇਮ ਮੈਂ, ਕੀ ਕਰਦਾ?
ਮੈਂ ਤਾਂ ਕੁਛ ਨਹੀਂ ਯਾਰ, ਟੰਗ ਰਖੇ ਨੇ ਮੂੰਹ ਇੱਕ ਵਾਰ ਜਮਾ, ਪਤਾ ਨਹੀਂ ਕੀ ਹੈ। ਹੋਰ ਹਾਂ, ਸੀਜ਼ਨ ਕਿਵੇਂ ਲੱਗਿਆ?
ਅੱਛਾ, ਸਾਫ ਸਫਾਈ ਕਰ ਗਿਆ। ਸੀਜ਼ਨ ਦਾ ਵਧੀਆ ਲੱਗਾ ਟੌਪ ਦਾ, ਕੰਮ ਕਾਰ ਵਧੀਆ ਦੀ ਓਕੇ ਦੀ ਗਾ।
ਬਹੁਤ ਵਧੀਆ ਗੱਲ ਵਾ।
ਪਰ ਆਹ ਕੀ ਗੱਲ ਕਰੀ ਜਾਂਦੇ ਹੁਣ?
ਕੀ ਹੋ ਗਿਆ ਬਾਈ? ਕੁਛ ਨਹੀਂ ਕਰਿਆ, ਵਧੀਆ ਚੱਲੀ ਜਾਂਦਾ ਕੰਮ, ਕਣਕ ਬੀਜਤੀ, ਮੈਸਾਂ ਦਾ ਕੰਮ ਵਧੀਆ ਚੱਲੀ ਜਾਂਦਾ, ਦੁੱਧ ਪਾਈ ਜਾਂਦੇ ਆ।
ਅੱਛਾ, ਕੁਛ ਨਹੀਂ ਹੋਇਆ। ਓਕੇ। ਨਾ ਜਿਹੜਾ ਤੈਨੂੰ ਮੈਂ ਕੰਮ ਕਿਹਾ ਸੀ ਕਰਿਆ ਸੀਗਾ?
ਕਿਹੜਾ ਬਾਈ?
ਉਹ ਜ਼ਮੀਨ ਵਾਲਾ ਆਪਣਾ ਹੋ ਗਿਆ?
ਉਹ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ।
ਠੀਕ ਹੈ। ਆੜਤੀ ਵਾਲੇ ਪੈਸੇ ਫੜ ਲਏ ਸੀਗਾ?
ਆੜਤੇ ਵਾਲੇ ਬਾਈ ਤੇਰੇ ਵਾਲੇ ਖਾਤੇ 'ਚ ਪਵਾਤੇ, ਇੱਧਰ ਮੇਰੇ ਵਾਲੇ ਖਾਤੇ 'ਚ ਪਵਾਤੇ।
ਉਹ ਤੂੰ ਤੇਰੇ ਮੇਰੇ ਵਾਲਾ ਨਾ ਕਰਿਆ ਕਰ, ਤੇਰੇ ਨੇ ਜਦੋਂ ਮੇਰੇ ਤੇ ਤੇਰੇ ਨੇ, ਫਿਰ ਹੋਰ ਕੀ ਗੱਲ ਹੈ?
ਓਏ ਓਏ ਓਏ, ਐ ਨਹੀਂ ਗੱਲ ਹੈਗੀ, ਪਤਾ ਕੀ ਹੈ, ਲੇਖਾ ਜੋਖਾ ਮਾਵਾਂ ਧੀਆਂ ਦਾ, ਤੈਨੂੰ ਪਤਾ ਹੀ ਹੈ, ਕੱਲ੍ਹ ਨੂੰ ਕੋਈ ਗੱਲ ਹੋ ਜੇ ਯਾਰ। ਚੱਲ ਪਹਿਲਾਂ ਆਪਣਾ ਚੱਲੀ ਜਾਂਦਾ ਸੀ, ਹੁਣ ਮੇਰਾ ਵੀ ਵਿਆਹ ਹੋ ਗਿਆ, ਤੈਨੂੰ ਪਤਾ ਹੀ ਹੈ ਯਾਰ।
ਹੂੰ ਮੇਰੀ ਗੱਲ ਸੁਣ, ਜੇ ਤੈਨੂੰ ਮਾੜਾ ਚੰਗਾ ਬੋਲੂਗੀ ਨਾ, ਕੋਈ ਗੱਲ ਨਹੀਂ, ਤੂੰ ਸੁਣ ਕੇ ਪਰਾਂ ਹੋ ਜਾ ਕਰ।
ਉਹ ਕੋਈ ਨਹੀਂ, ਮੈਂ ਤਾਂ ਗੁੱਸੇ ਨਹੀਂ ਕਰਿਆ, ਮੇਰੀ ਮਾਮਾ ਵਰਗੀ ਹੈ।
ਓਏ ਜੇ ਤੇਰੀ ਭਰਜਾਈ ਕਿਹਾ ਕਰੂਗੀ, ਕੁਛ ਨਾ ਕੁਛ ਬੋਲਿਆ ਕਰੂ, ਤੂੰ ਚੁੱਪ ਕਰ ਜਾ ਕਰ, ਠੀਕ ਹੈ?
ਹਾਂ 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 ਹਾਂ।
ਕੀ ਹਾਂ ਹਾਂ ਨਾ ਕਿਉਂ ਬਾਈ, ਅਸੀਂ ਕਿਉਂ ਚੁੱਪ ਕਰ ਜਿਆ ਕਰੀਏ? ਅਸੀਂ ਦੇਣਾ ਥੋੜੀ ਕਿਸੇ ਦਾ ਕੁਛ।
ਉਹ ਕੋਈ ਨਹੀਂ, ਉਹਨੇ ਕੀ ਕਹਿਤਾ ਯਾਰ, ਵਿਚਾਰਾ ਰਾਤ ਤਾਂ ਆਇਆ ਯਾਰ,
ਫਿਰ ਰਾਤ ਦਾ ਮੈਂ ਕਿਹੜਾ ਇੱਟਾਂ ਮਾਰੀਆਂ ਤੇ ਇਹੀ ਕਿਹਾ ਵੀ ਅਸੀਂ ਕਿਸੇ ਦੀ ਨਹੀਂ ਸੁਣਦੇ ਹੈਗੇ, ਸਾਡਾ ਵੀ ਹੱਕ ਬਰਾਬਰ ਦਾ।
ਕੋਈ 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 ਨਾ, ਤੂੰ ਨਾ ਸੁਣੀ ਚੰਗਾ, ਸਾਨੂੰ ਕੋਈ ਗੱਲ ਕਰ ਲੈਂਦੇ, ਅਸੀਂ ਤਾਂ ਕੋਈ ਮੈਸਾਂ ਦਾ ਦੇਖਦੇ ਹਾਂ।
ਓਏ ਚੱਲ ਭਾਈ, ਗੁੱਸਾ ਨਾ ਹੋ, ਤੂੰ ਭਾਂਡੇ ਟਿੱਕਰੇ ਮਾਰ ਜਾ।
ਹਾਂ,
ਨਾ ਭਾਂਡੇ ਮਾਂਜਣ ਨੂੰ ਮੈਂ ਨੌਕਰ ਆ ਤੁਹਾਡੀ?
ਉਹ ਚੱਲ ਕੋਈ ਨਹੀਂ, ਤੂੰ ਬਹਿ ਜਾ ਅੰਦਰ ਬਹਿ ਜਾ, ਅਸੀਂ ਕੋਈ ਮੈਸਾਂ ਦਾ ਕੰਮ ਕਰ ਲਈ ਯਾਰ ਕੋਈ।
ਤੇਰੀਆਂ ਇਹੀ ਗੱਲਾਂ ਕਰਕੇ ਸਾਰੇ ਬੋਲ ਬੋਲ ਕੇ ਜਾਂਦੇ ਨੇ ਮੈਨੂੰ। ਚੱਲ ਬਾਈ ਦੀ ਗੱਲ ਤਾਂ ਮੈਂ ਮੰਨੀ ਕਿ ਕੱਲ ਆਇਆ ਉਹ ਨਾ ਤੇਰੀ ਭਾਬੀ ਗਵੰਡਣਾ ਬੁਲਾ ਬੁਲਾ ਉਹਨਾਂ ਕੋਲੇ ਚੁਗਲੀਆਂ ਕਰਦੀ ਆ ਮੇਰੀਆਂ।
ਨਾਲੇ ਤੂੰ ਤਾਂ ਗੱਲ ਇੱਕ ਮਿੰਟ 'ਚ ਕਹਿਤੀ, ਮੈਨੂੰ ਜਵਾਕਾਂ 'ਚੋਂ ਪਾਲਿਆ ਯਾਰ, ਕਮਾਲ ਦੀ ਗੱਲ ਹੈ, ਤੂੰ ਬਹਿ ਜਾ ਅੰਦਰ, ਅਸੀਂ ਕੋਈ ਹਿਸਾਬ ਕਿਤਾਬ ਕਰ ਲਈਏ। ਪਤਾ ਕੀ ਹੈ, ਹਿਸਾਬ ਕਿਤਾਬ ਜ਼ਰੂਰੀ ਹੈ, ਬਾਅਦ 'ਚ ਜੋ ਮਰਜ਼ੀ ਹੋ ਜੇ ਬੰਦਾ।
ਚੱਲ ਭਾਈ, ਮੈਂ ਸਮਝਾ ਦੂੰਗਾ, ਉਹ ਤਾਂ ਸ਼ੁਰੂ ਤੋਂ ਹੀ ਆਦਤ ਹੈ ਚੁਗਲੀਆਂ ਕਰਨ ਦੀ।
ਹਾਂ ਹਾਂ, ਮੈਨੂੰ ਬਿਠਾ ਲਓ ਅੰਦਰ, ਉਹਨੂੰ ਨਾ ਕੁਛ ਕਿਹੋ ਜਿਹੜੀ ਘਰ ਦੀਆਂ ਗੱਲਾਂ ਬਾਹਰ ਜਾ ਜਾ ਕੇ ਦੱਸਦੀ ਹੈਗੀ।
ਉਹ ਕੋਈ ਨਹੀਂ, ਇਹ ਵਿਚਾਰਾ ਹੁਣ ਆਇਆ ਯਾਰ, ਇਹ ਹੁਣ ਸੀਜ਼ਨ ਲਾ ਕੇ ਹੁਣ ਫੇਰ ਵਗ ਜੂਗਾ ਯਾਰ, ਇਹਨੂੰ ਯਾਰ ਸ਼ਾਂਤੀ ਨਾਲ ਜੀ ਲੈਣ ਦਿਓ।
ਸ਼ਾਂਤੀ ਨਾਲ ਮੈਂ ਨਹੀਂ ਜਿਉਣ ਦਿੰਦੀ ਜਾਂ ਉਹ ਨਹੀਂ ਜਿਉਣ ਦਿੰਦੀ।
ਚੰਗਾ, ਉਹਨੂੰ ਘਰੋਂ ਤੋਂ ਕੱਢ ਦਾਂਗੇ, ਬਸ ਉਹਨੂੰ ਘਰਾਂ ਤੋਂ ਕੱਢ ਦਾਂਗੇ,
ਓਏ ਛੱਡ ਛੱਡ ਬਾਈ, ਕਾਹਨੂੰ ਕਿਉਂ ਬਹਿਸ ਕਰਦਾ ਯਾਰ?
ਉਹਨੂੰ ਭੇਜ ਦਿੰਦੇ ਆ, ਪੇਕੇ ਭੇਜ ਦਾਂਗੇ 10 ਦਿਨ।
ਤੁਹਾਡੇ ਨਾਲ ਨਾ ਗੱਲ ਕਰੇ ਤਾਂ ਕੋਈ ਫਾਇਦਾ ਨਹੀਂ, ਤੁਹਾਡੇ ਕੋਲ ਆਹੀ ਗੱਲਾਂ ਨੇ, ਮੈਂ ਹੀ ਵਗ ਜੂੰਗੀ।
ਉਧਰੋਂ ਇਹ ਕਹਿ ਦਿੰਦੀ ਆ, ਉਧਰੋਂ ਉਹ ਕਹਿ ਦਿੰਦੀ ਆ, ਯਾਰ ਕੀ ਕਰੀਏ ਹੁਣ ਆਪਾਂ?
ਕੜਿੱਕੇ 'ਚ ਜਾਨ ਫਸ ਗਈ ਮਿੱਤਰਾ। ਬੀਬੀ ਚੰਗਾ ਕਹਿੰਦੀ ਹੁੰਦੀ ਸੀ ਵੀ ਵਿਆਹ ਨਾ ਕਰਾਇਓ।
ਹੂੰ। ਤੂੰ ਮੈਨੂੰ ਇਹ ਦੱਸ, ਦੁੱਧ ਪਾਇਆ ਦੀ ਭੈਂਸ ਨੂੰ ਕਹਿੰਦਾ?
ਉਹ ਪਾਇਆ ਭਰਾਵਾ ਕਿਹੜੇ ਦੁੱਧ ਉਰੇ ਦਾ ਭੈਣ ਦਾ ਪਹਿਲਾਂ ਹੀ ਕਲੇਸ਼ ਰਹਿੰਦਾ ਹੈ। ਉਰੇ ਲੋਕ ਮੈਨੂੰ ਬਾਹਰ ਮਖੌਲ ਕਰਦੇ ਨੇ, ਕਿਤੇ ਆਹ ਕਿਤੇ ਉਹ।
ਅੱਛਾ।
ਚੱਲ ਆ ਜਾ, ਮੈਂ ਸਾਲੇ ਚ ਗੇੜਾ ਮਾਰ ਕੇ ਆਉਂਦੇ ਆ ਯਾਰ, ਇਹਨਾਂ ਦਾ ਕੀ ਹੈ।
ਹਾਂ ਚੱਲ, ਮੈਂ ਸਮਝ ਮਾਰਾਂ।
ਹੁਣ ਲਾ ਕੇ ਜਾਊਂ ਇਹਨਾਂ ਦੀ ਅੱਗ ਮੈਂ। ਕਿਵੇਂ ਆ ਭੈਣੇ?
ਵਧੀਆ, ਤੂੰ ਸੁਣਾ, ਬੜੇ ਦਿਨਾਂ ਬਾਅਦ ਗੇੜਾ ਮਾਰਿਆ।
ਕੀ ਕਰਾਂ, ਤੈਨੂੰ ਪਤਾ ਮੈਂ ਆਦੀ ਨਾ ਨਣਦ ਕੋਲੇ ਗਈ ਸੀ ਐਸ਼ ਕਰਨ।
ਹਾਂ। ਐਸ਼ ਕਰਨ?
ਹਾਂ।
ਨਾ ਨੰਦ ਕੋਲੇ ਜਾ ਕੇ ਵੀ ਕੋਈ ਐਸ਼ ਕਰਦਾ ਹੁੰਦਾ?
ਤੇ ਹੋਰ, ਨਹੀਂ ਤਾਂ ਕਹਿ ਦਿੰਦੀ ਆ, ਲੈ ਭਰਜਾਈ ਆ, ਆਹ ਕੰਮ ਕਰਦੇ, ਉਹ ਕੰਮ ਕਰਦੇ। ਮੈਂ ਤਾਂ ਬੈਠਾਂ ਤੇ ਬੈਠੀ ਬਸ, ਕਦੇ ਉਹ ਬਣਾ ਕੇ ਖਵਾਉਣ, ਕਦੇ ਉਹ ਬਣਾ ਕੇ ਖਵਾਉਣ, ਮੈਂ ਤਾਂ ਕੱਪੜਿਆਂ ਨੂੰ ਨਹੀਂ ਹੱਥ ਲਾਇਆ।
ਚੱਲ ਵਧੀਆ ਕਰਿਆ, ਕੱਢੇ ਹੀ ਐਸ਼ ਦੀ ਜ਼ਿੰਦਗੀ।
ਹਾਂ, ਕੱਢਿਆ ਹੀ। ਇੱਥੇ ਮੇਰੀ ਸੱਸ ਤੇ ਜਿਹੜੀ ਦੂਜੀ ਜਠਾਣੀ ਆ, ਕਰਦੀ ਰਹਿੰਦੀ ਆਪੀ ਕੰਮ।
ਵਧੀਆ, ਤੇਰੇ ਤਾਂ ਨਜ਼ਾਰੇ ਨੇ ਯਾਰ, ਇੱਥੇ ਤਾਂ ਮੈਂ ਹੀ ਫਸ ਗਈ।
ਲੈ, ਕਿਉਂ ਫਸ ਗਈ?
ਆ ਤੈਨੂੰ ਮੇਰੇ ਵਾਲੀ ਦਾ ਪਤਾ ਨਹੀਂ ਹੈਗਾ, ਸਾਰਾ ਦਿਨ ਤੂੰ ਆਹ ਕਰ ਲੈ, ਆਹ ਕਰ ਲੈ, ਜੇ ਮੈਂ ਰੀਲ ਬਣਾਉਣ ਲੱਗ ਜਾ ਤਾਂ ਮੇਰੇ ਮਗਰ ਪਈ ਰਹੂਗੀ, ਜੇ ਮੈਂ ਬੈਠ ਕੇ ਇਹਦੇ ਨਾਲ ਗੱਲਾਂ ਕਰਨ ਲੱਗ ਜਾ ਤਾਂ ਮਗਰ ਪਈ ਰਹੂ, ਆਟਾ ਗੁੰਨ ਲੈ, ਰੋਟੀ ਲਾ ਲੈ, ਤੇ ਕੰਮ ਹੀ ਨਹੀਂ ਨਿਬੜਦੇ ਸਾਰਾ ਦਿਨ।
ਅੱਛਾ ਅੱਛਾ, ਤੈਨੂੰ ਇੱਕ ਸਕੀਮ ਦੇਵਾਂ?
ਕੀ?
ਕੁਛ ਨਾ ਕਰਿਆ ਕਰ, ਬਸ ਸਿਰ ਦਾ ਬਹਾਨਾ ਲਾ ਕੇ ਪੈ ਜਾ ਕਰ।
ਸਹੀ ਗੱਲ ਆ, ਇਹਦਾ ਕਿਹੜਾ ਪਤਾ ਲੱਗਦਾ ਵੀ ਦੁਖਦਾ ਕਿ ਨਹੀਂ ਦੁਖਦਾ।
ਹਾਂ, ਬੁਖਾਰ ਦਾ ਤਾਂ ਪਤਾ ਲੱਗ ਜਾਂਦਾ ਐਂ ਕਰਕੇ ਹੱਥ ਤੱਤਾ ਤੱਤਾ ਦੇਖ ਲੈਂਦੇ ਆ, ਬੁਖਾਰ ਆ।
ਹਾਂ
ਬਸ ਸਿਰ ਬੰਨ ਕੇ ਪੈ ਜਾ ਕਰ, ਜਾਂ ਕਹਿ ਦੇ ਕਿ ਮੇਰੀ ਲੱਤ ਦੁਖਦੀ ਆ।
ਸਹੀ ਆ, ਸਕੀਮਰ ਤਾਂ ਤੂੰ ਪੂਰੀ ਆ ਨਾ।
ਓਏ, ਜੇ ਸਕੀਮ ਦੀ ਲੋੜ ਪਏ ਕਰੇ ਨਾ, ਮੈਨੂੰ ਬੁਲਾ ਲਿਆ ਕਰ, ਯਾਦ ਕਰ ਲਿਆ ਕਰ, ਮੈਂ ਬਹਾਨੇ ਲਾਉਣੀ ਆ।
ਹਾਂ, ਇਹ ਤੇਰੀ ਵਧੀਆ ਗੱਲ ਆ ਨਾ। ਹੋਰ ਸੁਣਾ।
ਹਾਂ, ਫਿਰ ਕੰਮ ਤਾਂ ਦੇਖ ਆਪਾਂ ਕਰਨਾ ਨਹੀਂ ਨਾ ਹੀ ਆਉਂਦਾਗਾ, ਫਿਰ ਬਹਾਨੇ ਹੀ ਲਾ ਲਈਏ।
ਹੂੰ। ਚਾਹ ਪੀਣੀ ਆ?
ਨਾ, ਫਿਰ ਤੂੰ ਪੀਏਂਗੀ?
ਹਾਂ ਆ ਜਾ, ਉਹ ਤੋਂ ਬਣਵਾਵਾਂਗੇ।
ਤੇਰੇ ਹੱਥ ਦੀ ਤਾਂ, ਤੇਰੇ ਹੱਥ ਦੀ ਨਹੀਂ ਮੈਂ ਪੀਣੀ।
ਉਹ ਆ ਜਾ, ਉਹ ਤੋਂ ਬਣਵਾਵਾਂਗੇ।
ਫਿਰ ਬਣਵਾ।
ਵਾਹ, ਆਹੀ ਕੰਮ ਰਹਿ ਗਿਆ ਸੀ ਬਸ।
ਹੁਣ ਇਹ ਤੋਂ ਕੀ ਦਿੱਕਤ ਆ ਤੁਹਾਨੂੰ?
ਕੰਮ ਕਰਕੇ ਲੱਗ ਜਾਂਦੀ, ਮੈਂ ਕਿਹੜਾ ਰੋਕਦੀ ਸੀਗੀ।
ਫਿਰ ਕੰਮ ਹੋ ਤਾਂ ਗਈ, ਕੀ ਰਹਿ ਗਿਆ ਕੰਮ?
ਕਿਹੜਾ ਕੰਮ ਹੋ ਗਿਆ? ਆਟਾ ਗੁੰਨਣ ਵਾਲਾ ਪਿਆ, ਰੋਟੀ ਬਣਾਉਣ ਵਾਲੀ ਪਈ ਆ, ਇਹ ਭਾਂਡੇ ਪਏ ਆ।
ਫਿਰ ਬਣਾ ਲਓ, ਬਣਾ ਲਓ।
ਤੂੰ ਨਾ ਕਰੀ ਕੁਛ।
ਤੁਸੀਂ ਕਿਉਂ ਸਾਰਾ ਦਿਨ ਮੇਰੇ ਮਗਰ ਪਏ ਰਹਿੰਦੇ ਹੋ? ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਨੂੰ ਮੇਰੇ ਤੋਂ ਪ੍ਰੋਬਲਮ ਕੀ ਹੈਗੀ।
ਮੈਂ ਨਾ ਠੇਕਾ ਨਹੀਂ ਲਿਆ ਸਾਰੇ ਕੰਮ ਦਾ, ਆਪਦੀ ਆਪੇ ਬਣਾ ਲਿਆ ਕਰੋ ਰੋਟੀ।
ਕੋਈ ਨਹੀਂ, ਅਸੀਂ ਆਪਦੀ ਆਪ ਬਣਾ ਲਾਂਗੇ, ਤੁਹਾਨੂੰ ਭੁੱਖ ਲੱਗਦੀ ਆਪਦੀ ਬਣਾਓ ਤੇ ਖਾਓ।
ਕੋਈ ਨਹੀਂ, ਮੈਂ ਆਟਾ ਵੀ ਆਪਦੇ ਜੋਗਾ ਇੰਨਾ ਕੀ ਗੁੰਨੂਗੀ।
ਗੁੰਨ ਲਾ, ਰੀਲ ਖਰਾਬ ਕਰਤੀ ਮੇਰੀ, ਕੰਮ ਹੀ ਨਹੀਂ ਇਹਦੇ ਕੋਲੇ ਕੋਈ ਹੋਰ। ਸਾਰਾ ਦਿਨ ਮੂਡ ਖਰਾਬ ਕਰਦੀ ਰਹਿੰਦੀ ਹੈਗੀ, ਪਤਾ ਨਹੀਂ ਕਿੱਥੋਂ ਮੇਰੇ ਪੱਲੇ ਪਈ ਆ ਇਹ। ਛੱਡ ਯਾਰ, ਮੈਂ ਤਾਂ ਰੀਲ ਬਣਾਉਣਾ।
ਲੈ
ਇਹ 20 20 ਵੋਟਾਂ ਪੈ ਜਾਂਦੀਆਂ, ਫਿਰ ਤੂੰ ਬਣਿਆ ਪਿਆ ਸਰਪੰਚ। ਮੈਂ
ਵੇ ਪਿਆ ਇੱਥੇ ਕੋਈ ਕੰਮ ਧੰਦਾ ਕਰ ਲੈ।
ਕੰਮ ਨੂੰ ਮੈਂ ਅੱਗੇ ਗਾ ਕੇ ਗਧੇ ਜੋੜਨੇ ਪੈ ਜਾ ਉਰੇ ਤੂੰ ਜਾਇਆ ਹੀ ਰੂਟ ਪੇ ਜਾਇਆ ਹੀ।
ਹਾਂ ਜਾ ਆਈ।
ਕਿਸਕੇ ਚੁਗਲੀਆਂ ਲਾ ਗਈ ਅੱਜ ਤੋਂ ਫਿਰ?
ਵੇ ਚੁਗਲੀਆਂ ਕਿਹਦੀਆਂ ਲਾਉਣੀਆਂ, ਸਰਪੰਚਣੀ ਆ ਮੈਂ, ਕੋਈ 100 ਫੈਸਲੇ ਕਰਨੇ ਹੁੰਦੇ ਆ।
ਏ ਨਾ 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 ਬਕਵਾਸ ਮਾਰਿਆ ਕਰ। ਆ ਰਹੇ ਹੋਏ ਆਪਾਂ 20 ਵੋਟਾਂ ਨਾਲ ਹਰੇ ਦੇ ਸਰਪੰਚ ਨਹੀਂ। ਨਾ ਨਾ ਰਾਣੀ, ਮੇਰੇ ਜ਼ਖਮਾਂ 'ਤੇ ਨੂਣ ਛਿੜਕ ਨਾ ਛਿੜਕ। ਜਾਣ ਲੋਕ ਨਹੀਂ ਮੈਨੂੰ ਤਾਂ ਜਾਣ ਦਿੰਦੇ, ਤਾਂ ਫੇਰ ਨਹੀਂ ਹਟਦੀ ਹੈਗੀ।
ਬੇ ਭਾਵੇਂ ਹਾਰੇ ਹੋਏ ਆ, ਸਰਪੰਚ ਤਾਂ ਬਣਦੇ ਬਣਦੇ ਆ, ਵੱਜਦੇ ਆ ਸਰਪੰਚ ਪਿੰਡ ਚ ਆਪਾਂ। ਤੇ ਮੇਰੀ ਟੌਰ ਕਿੰਨੀ ਆ ਸਰਪੰਚਣੀ, ਸਾਰੇ ਮੈਨੂੰ ਸਰਪੰਚਣੀ ਕਹਿੰਦੇ ਨੇ।
ਜਾਣ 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 ਦੇ ਬਈ, ਜਾਣ ਦੇ, ਰਹਿਣ ਦੇ। 20 ਵੋਟਾਂ ਨਾਲ ਹਾਰੇ ਕਿਹੜੇ ਪਾਸੇ ਸਰਪੰਚ ਬਣ ਗਏ?
ਵੇ ਚੁੱਪ ਕਰ ਵੇ, ਕਿਸੇ ਨੂੰ ਨਾ ਪਤਾ ਲੱਗ ਜੇ, ਜਲੂਸ ਕੱਢ ਦੇਣਾ।
ਆਹੋ, ਗਲੇ ਨਾ ਤੋਂ ਆ ਬਾਹਰ ਗਲੀਆਂ ਜਿਵੇਂ ਗੇੜੇ ਘੱਟਦੀ ਹੈਗਾ, ਠੀਕ ਹੈ? ਤੈਨੂੰ ਮੈਂ ਦੱਸਦੀ ਆ, ਲੋਕ ਨਾ ਗੱਲਾਂ ਬਣਾਉਣ ਲੱਗੇ ਮਿੰਟ ਮਾਰੇ, ਠੀਕ ਹੈ?
ਲੈ ਗੱਲਾਂ ਕਿਉਂ ਬਣਨ ਗਈਆਂ ਬਈ?
ਹਾਂ,
ਸਰਪੰਚਣੀ ਆ, ਸਾਰੇ ਮੇਰੇ ਘਰੇ ਆ ਕੇ ਪੁੱਛਦੇ ਆ, ਸਰਪੰਚਣੀ ਜੀ ਆਹ ਕੰਮ ਕਰਨਾ, ਸਰਪੰਚਣੀ ਜੀ ਆਹ ਕੰਮ ਕਰਨਾ। ਤੂੰ ਤਾਂ ਝੁੱਡੂ ਆ, ਤੈਨੂੰ ਕਿਹਨੇ ਪੁੱਛਣਾ?
ਹੇ ਹੇ ਮੇਰੇ ਪ੍ਰਮਾਤਮਾ, ਹੇ ਪ੍ਰਮਾਤਮਾ, ਕਿਹੜਾ ਟਾਈਮ ਤਾਂ ਉਹ ਜਿਹੜਾ ਆ ਮੇਰੇ ਮੱਥੇ ਮਾਰੀ ਦੇ। 20 ਵਾਰੀ ਕਹਿ ਲਿਆ ਵੀ ਲੋਕ ਤੋਂ ਮੈਨੂੰ ਘੱਟ ਦੁਖੀ ਕਰੇ ਤਾਂ ਮੈਨੂੰ ਜ਼ਿਆਦੇ ਕਰੇ ਰੇ ਗੱਲ ਪੇ ਸਰਪੰਚਣੀ ਆ, ਸਰਪੰਚਣੀ ਆ, ਵੀ 20 ਵੋਟਾਂ ਮੈਂ ਦਵਾਰ ਕੇ ਕਿਆਸ ਕੀ ਸਰਪੰਚਣੀ ਰਹਿ ਗਈ ਤਾਂ।
ਬਈ ਤੂੰ ਹਾਰਿਆਂਗਾ, ਮੈਂ ਨਹੀਂ। ਮੈਨੂੰ ਤਾਂ ਸਾਰੇ ਇੰਨਾ ਪਿਆਰ ਦਿੰਦੇ ਆ ਨਾ, ਸਰਪੰਚਣੀ ਜੀ ਸਰਪੰਚਣੀ ਜੀ ਐਂ ਕਰਦੇ ਨੇ।
ਬੈਂਗਣ
ਬਈ ਤੂੰ ਹਾਰਿਆ, ਮੈਂ ਨਹੀਂ।
ਬੈਂਗਣ ਬਣ ਗਿਆ ਸਰਪੰਚ ਨੂੰ। ਮੇਰੀ ਗੱਲ ਸੁਣ ਲੈ ਕਰਾਣੀ, ਜੇ ਮੈਨੂੰ ਅੱਜ ਤੋਂ ਬਾਅਦ ਕਿਸੇ ਕੇ ਜਾਈ ਦਿੱਗੀ, ਜੇ ਮੈਨੂੰ ਪਤਾ ਲੱਗ ਗਿਆ ਵੀ ਫਲਾਣੇ ਘਰੇ ਖੜੀ ਹੈ, ਸਾਹਬ ਲਾ ਲਈ, ਫਿਰ ਉੱਠੀ ਤੇ ਜੂਤ ਲਾਂਦਾ ਲਿਆਉਂਗਾ ਤੇਰੇ ਮੈਂ।
ਮੇਰੀ ਗੱਲ ਸੁਣ ਲੈ, ਤੈਨੂੰ ਤਾਂ ਕਿਸੇ ਨੇ ਪੁੱਛਣਾ ਨਹੀਂ, ਮੈਂ ਸਰਪੰਚਣੀ ਆ, ਮੈਨੂੰ ਤਾਂ ਪੁੱਛਣਾਗਾ।
ਤੈਨੂੰ ਮੈਂ ਕੋਈ ਦੇਣਾ ਦੇਉ ਸਰਪੰਚੀ ਮੈਂ ਹੈ ਦੇਉ ਫਿਰ ਦੇਖ ਲੈ ਕਦੋਂ ਕੀ ਲੱਗੀ ਐ।
ਨਹੀਂ, ਮੈਨੂੰ ਨਾ- ਮੈਂ ਰੋਟੀ ਬਣਾ ਲਾਂ।
ਘਰੇ ਜਾ ਕੇ ਕੰਮ ਕਰ ਲੈ, ਨਹੀਂ ਹੁਣ ਦੇ ਦੂੰਗਾ ਪੱਕੀ ਮੋਹਰ ਨਾਲ।
ਹਾਂ ਨਹੀਂ ਨਹੀਂ ਨਹੀਂ।
ਬੈਂਗਣ ਕਦੋਂ ਕੀ ਲੱਗੀ ਐ। ਮੈਂ ਸਰਪੰਚ ਨਹੀਂ, ਮੈਂ ਸਰਪੰਚ ਨਹੀਂ। ਲੋਕ ਤੋਂ ਚ ਮੈਨੂੰ ਤਾਂ ਘੱਟ ਦੁਖੀ ਕਰੇ ਜਾਂ ਮੈਨੂੰ ਜਮੀ ਕਰੀ ਰੱਖੇ 24 ਘੰਟੇ, ਕੜੇ ਦੱਦ ਲਾਈ ਇਸਕੇ ਘਰ ਵਾਲਿਆਂ ਨੇ। ਹੇ ਪ੍ਰਮਾਤਮਾ, ਹੇ ਪ੍ਰਮਾਤਮਾ, ਕੇ ਮਾੜਾ ਕਰਦੀ ਐ ਤੇਰਾ ਮੈਂ ਜਿਹੜਾ ਮੈਨੂੰ ਇਹ ਦੱਦ ਲਾ ਦੀ। ਇਹਨੂੰ ਦੇਣੀ ਪੜੇਗੀ ਮੈਨੂੰ ਲੱਗੇ ਪੱਕੀ ਮੋਹਰ ਕਰਕੇ ਮੈਨੂੰ। ਚੱਲ ਦੇਖ ਆਈਏ, ਕੋਈ ਗਲੀ ਮੇ ਮਿਲ ਜਾ ਕਰੇ। ਦੇਖੋ ਜਾਊਂ ਮੈਂ।
ਬੇ ਹੁਣ ਕਿੱਧਰ ਨੂੰ ਚੱਲਿਆ, ਕਿੱਧਰ ਨੂੰ ਬੂਥਾ ਚੱਕ ਲਿਆ ਆਪਦਾ?
ਮਾਰਦੀ ਆ ਬੋਲ ਮਗਰ ਤੇ ਅਟੀ ਨਹੀਂ ਅੜਦੀ ਨਹੀਂ। ਓਏ ਤੇਰੀ ਆਦਤ ਰਹਿਣੀ ਐ ਪਿੱਛੋਂ ਬੋਲ ਮਾਰਨ ਵਾਲੀ। ਮੈਨੂੰ ਲੱਗਿਆ ਤੈਨੂੰ ਮੈਂ ਕਰਕੇ ਦੇਉ ਪੱਕੀ ਹੈ ਨਾ ਮੋਹਰ।
ਵੇ ਖਸਮਾ ਜਾ ਜਿੱਥੇ ਜਾਣਾ, ਭੌਂਕਦਾ ਫਿਰ।
ਅੜਦੀ ਨਹੀਂ ਬੋਲ ਮਾਰਨ ਨੂੰ, ਨਿਉ ਨਹੀਂ ਸਮਝਦੀ ਹੈਗੀ ਵੀ ਇਲਾਕੇ ਦਾ ਮੋਤਬਰ ਬੰਦਾ ਹੂੰ ਮੈਂ, ਵੀ ਕਿਸੇ ਨਾਲ ਗੱਲਬਾਤ ਵੀ ਕਰਨੀ ਹੋਵੇ ਨਾ। ਨਾਲੇ ਅੱਜ ਤੋਂ ਨਾ ਜੇ ਕੋਈ ਮਿਲ ਜਾਏ ਵਧੀਆ ਰਹੇਗਾ। ਆਹ
ਓਹੋ, ਕਿਵੇਂ ਆ? ਠੀਕ ਹੈ ਸਰਪੰਚਾ?
ਜ਼ਮੀਨ ਅੜਦੇ ਨਹੀਂ ਪਤਾ ਪਤੰਦਰੋਂ ਥਾਵਾਂ ਜ਼ਮੀਨ ਬਸ ਰੱਬ ਵੀ ਨਾ ਹੋਏ। ਆ ਗਿਆ ਤੂੰ ਮਸ਼ੀਨ ਪਾਉ
ਹੋਰ ਕੱਲ ਆਇਆ ਮੈਂ ਤਾਂ।
ਰੱਬ ਦੇ ਕਿਵੇਂ ਰਿਹਾ ਸੀਜ਼ਨ ਫਿਰ?
ਵਧੀਆ ਰਿਹਾ ਸੀਜ਼ਨ ਤਾਂ ਐਨ ਕਾਇਮ।
ਐਤਕੀ ਤੂੰ ਤੇਰਾ ਫਿਰ 85 ਮਣਾ ਪੈ ਗਈ ਹੈ।
85 ਮਣ
ਹੋਰ ਉੱਥਰ ਤੇਰੇ ਵਾਲਾ ਭਾਈ ਕਹਿੰਦਾ ਕਿ 85 ਮਣ ਪੈ ਗਈ ਦੋਏ ਖੇਤਾਂ ਮੁਕੇ।
ਨਾ, 70 ਮਣ ਹੀ ਪਈ ਐ।
ਹੋਰ 70 ਮਣੇ ਪਈ ਹੈ।
ਹਾਂ,
ਫਿਰ ਉਹ ਕਿਹੜੇ ਹਿਸਾਬ ਨਾਲ 85 ਮਣਾ ਪਾ ਗਿਆ?
ਪਤਾ ਨਹੀਂ ਤੈਨੂੰ ਪੰਪ ਮਾਰੇ ਹੋਣੇ।
ਗੱਲ ਨਿਉ ਹੈ, ਦੇਖ ਮੈਂ ਤਾਂ ਗੱਲ ਬਿਹਾਰੀ ਕਰੂੰ, ਪਿੰਡ ਗਏ ਵਿੱਚ ਰੂਮ ਹੈ ਬਈ, ਸਾਰੇ ਘਰ ਕਿਆਂ ਗਲਤ ਗੱਲਾਂ ਉੱਡਣ ਲੱਗ ਗਈਆਂ।
ਹਾਂ ਹਾਂ,
ਇਹ ਵਾ ਨਿਉ ਕਹਿਣ ਲੱਗ ਗਏ ਲੋਕ ਵੀ ਦੋਵੇਂ ਸਾਹਮਣੇ ਬੈਠੇ
ਕੀ ਦੋ ਸਾਮੀ ਬੈਠਾ ਕਿਹੜਾ ਭੈਣ ਚੋਦ ਕਹਿੰਦਾ ਹੈ?
ਯਾਰ। ਸਮਝ ਤੂੰ ਕਹਿੰਦਾ ਸਾਰੀ ਆਦਤ ਨਹੀਂ ਜਾਂਦੀ ਯਾਰ ਗੱਲ ਦੀ, ਗੱਲ ਨਾ ਸਮਾਈ ਨਾਲ ਨਹੀਂ ਸੁਣਦੇ ਹੈਗੇ
ਤੇ ਗਾਲ ਤੋਂ ਨਿਕਲੂਗੀ ਜਦੋਂ ਕਹਿੰਦਾ, ਕੌਣ ਕਹਿੰਦਾ ਇਹ?
ਬਈ ਲੋਕ ਹੈ। ਮੈਂ ਤੂੰ ਦੇਖ, ਮੇਰਾ ਤੂੰ ਫਰਜ਼ ਹੈ ਤੈਨੂੰ ਦੱਸਣਾ ਹਨਾ ਵੀ ਤੂੰ ਗੌਰ ਕਰ ਇਹ ਚੀਜ਼ ਕੀ ਹਨਾ, ਖਾਸਾ ਬਹੁਤ ਕਰਨ ਲੱਗ ਗਿਆ ਉਹ।
ਹਾਂ,
ਮੈਂ ਇਹ ਸੂਟ ਲਿਆ, ਮੈਂ ਭਰਜਾਈ ਨੂੰ ਵੀ ਕਹਿ ਕੇ ਆਇਆ ਤਾ।
ਅੱਛਾ, ਹੋਰ ਕੀ ਕੀ ਲਿਆਂਦਾ ਤੈਨੂੰ ਪਤਾ ਲੱਗਿਆ?
ਹੋਰ ਯਾਰ ਭਈਆ ਤੂੰ ਤੇਰਾ ਘਰ ਕੀ ਗੱਲ ਹੈ, ਮੈਂ ਤੈਨੂੰ ਦੱਸ ਦਿਆ ਤਾਂ ਗੌਰ ਕਰ ਹੈ। ਨਾਲੇ ਦੇਖ ਤੇਰੀ ਇੱਜ਼ਤ ਮੇਰੀ ਇੱਜ਼ਤ ਹੈ ਨਾ, ਜੇ ਤੇਰੀ ਗੱਲ ਉੜੇਗੀ ਪਿੰਡ ਮੈਂ ਕੋਈ ਚੰਗੀ ਗੱਲ ਥੋੜੀ ਐ।
ਅੱਛਾ,
ਪੁੱਛੀ ਉਸ ਨੂੰ ਨਾ ਵੀ ਆਹ ਕੀ ਗੱਲ ਆ, ਤਾਂ ਉਹ 70 ਮਣੀ ਗਏ, ਉਹ 85 ਮਣਾ ਗਏ, ਉਹ ਤੋਂ ਕਿਹਾ ਦੋ ਦੋ ਬਾਣ ਸਾਮੀ ਬੈਠਾ ਹੂੰ ਮੈਂ। ਲੈ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਦੋ ਦੋ ਬਾਣ ਕਿਵੇਂ ਸਾਮੀ ਬੈਠੇ।
ਅੱਛਾ, ਹੁਣ ਪਤਾ ਲੱਗਿਆ ਕੀ ਗੱਲ ਹੈ।
ਹਾਂ ਤਾਂ ਜਾ ਗੱਲ ਕਰ ਗੌਰ ਪੇ ਚੱਲ ਕੇ ਠੀਕ ਹੈ ਨਾ ਨਾ ਯਾਰ ਸਰਪੰਚ ਥੋੜੀ ਦੱਸਿਆ ਕਿਸੇ ਨੂੰ ਜਾ
ਹਾਂ ਚੱਲ ਮੈਂ ਠੀਕ ਹੈ ਚੱਲਦਾ, ਉਹ ਕਿਸੇ ਨੂੰ ਦੱਸੀ ਨਾ ਇਹ ਗੱਲ। ਹਾਂ, ਅਗਲੀ ਵਾਰ ਕੋਈ ਗੱਲ ਨਹੀਂ ਤੈਨੂੰ ਜਿਤਾਵਾਂਗੇ, ਚੰਗਾ।
ਨਾ ਬਈ।
ਹਾਂ
ਦੇਖ ਵੀਰ ਮੈਂ ਪੰਗਾ ਨੀ ਲੈਂਦਾ ਅਗਲੀ ਵਾਰ।
ਹਾਂ,
ਨਾ ਨਾ ਬਾਈ ਜਾ ਮੇਰੇ ਵੀਰ, ਨਾ ਵੀਰ ਬਾਈ ਜਾ ਫਿਰ।
ਨਾ ਦਵਾਵਾਂਗੇ ਤੇਰੇ ਪੰਗਾ। ਹਾਂ, ਮੈਨੂੰ ਸੀਜ਼ਨ ਲਾ ਲੂੰਗਾ ਅੱਗੇ, ਫਿਰ ਤੈਨੂੰ ਸਰਪੰਚ ਹੀ ਲੜਾਊਂ।
ਹਾਂ ਹਾਂ ਕੋਈ ਗੱਲ ਨਹੀਂ। ਆਹੋ ਅਮਾ ਲੜਾਉਂਗੇ ਸਰਪੰਚੀ, ਸਰਪੰਚੀ ਤਾਂ ਸਾਰੇ ਲੜੇਗੀ ਹੁਣ ਪਤਾ ਲੱਗੇਗਾ ਜਦ ਆਪਸ ਵਿੱਚ ਡਾਂਗ ਮਡਾਂਗੇ ਹੋ ਗਿਆ। ਮੇਰਾ ਕੰਮ ਕੀ ਆ, ਇਹ ਕੰਮ ਹੈ ਮੇਰਾ।
ਵਾਹ ਵਾਹ ਛੋਟੇ ਭਾਈ, ਬਹੁਤ ਵਧੀਆ ਗੱਲ ਹੈ ਤੇਰੀ।
ਕੀ ਉਹ ਕੀ ਹੋ ਗਿਆ ਪਤੰਦਰਾ, ਕਿਹੜੀ ਭਾਸ਼ਾ ਬੋਲੀ ਜਾਂਦਾ? ਇਹ ਤਾਂ ਤੇਰੇ ਵਾਲੀ ਭਾਸ਼ਾ ਹੀ ਨਹੀਂ।
ਲੋਕਾਂ ਨੂੰ ਤੂੰ 80 ਮਣ ਦੱਸਦਾ, ਮੈਨੂੰ 75 ਮਣ ਦੱਸਦਾ। ਨਾਲੇ ਤੂੰ ਐ ਦੱਸ ਵੀ ਆਪਣੇ ਲਈ ਬਾਣ ਦੋ ਦੋ ਕਿੱਥੇ ਨੇ?
ਉਹ ਤੂੰ ਭਾਸ਼ਾ ਕਿਹੜੀ ਬੋਲੀ ਜਾਂਦਾ? ਤੇਰੀ ਤਾਂ ਭਾਸ਼ਾ ਹੀ ਨਹੀਂ ਹੈਗੀ।
ਓਏ ਹੋਰ ਕੀ ਕਹਾਂ, ਤੂੰ ਲੋਕਾਂ ਨੂੰ ਕਿਉਂ ਕਹਿਣਾ ਐਵੇਂ ਦੋ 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 ਦੋ? ਆਪਣੀ ਖੇਤੀ ਦੱਸ ਵੀ ਕਿੱਥੇ ਐ।
ਚੜ ਗਿਆ ਜਨਾਨੀ ਦੀ ਉਂਗਲ ਤੇ ਨਾ ਟਲਿਆ।
ਉਹ ਜਨਾਨੀ ਦੀ ਉਂਗਲ ਤੇ, ਓਏ ਮੈਂ ਜਨਾਨੀ ਦੀ ਉਂਗਲ ਤੇ ਨਹੀਂ ਚੜਿਆ, ਜਿਹੜਾ ਲੋਕਾਂ ਤੋਂ ਸੁਣਿਆ ਮੈਂ ਉਹੀ ਦੱਸ ਰਿਹਾ। ਤੈਂ ਤੂੰ ਦੱਸ ਵੀ ਕੋਈ ਗੱਲ ਕਰੀਏ ਲੋਕਾਂ ਲਵੇ?
ਤੂੰ ਉਹੀ ਦਰਾੜਾਂ ਪਵਾਉਣ ਵਾਲੀਆਂ ਗੱਲਾਂ ਕਰਦਾ, ਉਹੀ ਗੱਲ ਕਰਤੀ ਤੂੰ ਵੀ।
ਓਏ ਛੋਟੇ ਭਾਈ, ਮੈਂ ਐ ਨਹੀਂ ਕਹਿੰਦਾ, ਮੈਂ ਤੈਨੂੰ, ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ ਵੀ ਦੋ ਖੇਤ ਕਿੱਥੇ ਨੇ ਆਪਣੇ?
ਓਏ ਯਾਰ ਹੁਣ ਕਹਿਣਾ ਪੈਂਦਾ ਯਾਰ ਲੋਕਾਂ ਨੂੰ, 100 ਸਿਸਟਮ ਹੁੰਦਾ ਯਾਰ। ਹੁਣ ਸਾਰੀਆਂ ਗੱਲਾਂ ਦੱਸਾਂ ਮੈਂ ਤੈਨੂੰ ਹੱਗੀਆਂ ਮੁੱਤੀਆਂ?
ਹੈਲੋ, ਉਹ ਯਾਰ ਲਾ ਲਓ ਯਾਰ ਆਪਦੀ ਮਸ਼ੀਨ ਤੁਸੀਂ ਲਾਉਣੀ ਆ ਲਾ ਲਓ, ਠੀਕ ਹੈ, ਕੱਟੋ ਕੱਟੋ। ਹੁਣ ਤੂੰ ਦੱਸ।
ਮੇਰੀ ਐਂ ਦੱਸ, ਆ ਗਿਆ ਲੋਕਾਂ ਦੀ ਗੱਲਾਂ 'ਚ?
ਕੀ? ਓਏ ਮੈਂ ਕਿਸੇ ਲੋਕਾਂ ਦੀ ਗੱਲਾਂ 'ਚ ਨਹੀਂ ਆਇਆ, ਤੂੰ ਮੈਨੂੰ ਇੱਕ ਗੱਲ ਦਾ ਜਵਾਬ ਚਾਹੀਦਾ ਮੈਨੂੰ ਅੱਜ, ਤੈਂ ਦੇਣਾ ਕਿ ਨਹੀਂ ਦੇਣਾ?
ਕੀ ਕੀ ਦੇਣਾ ਦੱਸ?
ਤੂੰ ਦੋ ਦੋ ਵਾਲੀ ਮੈਨੂੰ ਗੱਲ ਦੱਸ ਕੀ ਹੈ।
ਓਏ ਯਾਰ ਹੁਣ 100 ਰੀਜਨ ਹੁੰਦਾ ਯਾਰ, ਹੁਣ ਹਰੇਕ ਗੱਲ ਥੋੜੀ ਦੱਸੀ ਜਾਊਗੀ ਯਾਰ।
ਤੂੰ ਇੱਕ ਗੱਲ ਹੋਰ ਤੀ ਸੱਚ, ਤੂੰ ਸੂਟ ਕਿਹਨੂੰ ਦਵਾਇਆ? ਸੂਟ ਵੱਡੀ ਨੂੰ ਦਵਾਇਆ ਕਿ ਛੋਟੀ ਨੂੰ ਦਵਾਇਆ ਤੈਂ?
ਮੈਂ ਕਿਸੇ ਨੂੰ ਕੋਈ ਸੂਟ ਨਹੀਂ ਦਵਾਇਆ, ਠੀਕ ਹੈ? ਉਹਨੂੰ ਸੂਟ ਲੈ ਕੇ ਆਇਆ, ਦੀਵਾਲੀ ਦਾ ਤਿਉਹਾਰ ਸੀ, ਮੇਰੇ ਤੋਂ ਲੈ ਕੇ ਨਹੀਂ ਦਿਆ ਗਿਆ, ਹੁਣ ਮੈਂ ਲੈ ਕੇ ਦਿੱਤਾ।
ਅੱਛਾ, ਤੈਂ ਵੱਡੀ ਨੂੰ ਦਵਾਤਾ, ਛੋਟੀ ਨੂੰ ਦਵਾਇਆ ਨਹੀਂਗਾ, ਕਿਉਂ?
ਇਹੀ ਮੰਗਦਾ ਤੂੰ? ਇਹੀ ਚੀਜ਼ ਮੰਗਦਾ ਸੀ ਤੂੰ? ਓਏ ਛੋਟੀ ਨੂੰ ਦਵਾਇਆ, ਵੱਡੀ ਨੂੰ ਨਹੀਂ ਦਵਾਇਆ, ਆਹੀ ਚੀਜ਼ ਮੰਗਦਾ ਸੀ ਤੂੰ?
ਇਹੀ ਚੀਜ਼ ਤਾਂ ਮੈਂ ਮੰਗਦਾ ਸੀਗਾ, ਪਰ ਤੈਂ ਲੋਕਾਂ ਸਾਹਮਣੇ ਕਿਉਂ ਸੋ ਕਰੀ? ਤੂੰ ਕਿਉਂ ਲੈ ਕੇ ਗਿਆ ਮੇਰੀ ਤੀਵੀਂ?
ਲੈ ਫਿਰ ਸੱਚਾਈ ਸੁਣਨਾ ਚਾਹੁੰਦਾ? ਆ ਜਾ ਸੁਣ।
ਹਾਂ ਹਾਂ।